ਅਸੀਂ ਆ ਗਏ ਵਾਈਟ ਰੌਕ, ਮੈਂ ਤੇ ਜੱਸਾ ਘੁੰਮਣ।
ਲਾਈਟਾਂ ਲੱਗੀਆਂ
ਕੱਲ ਨੂੰ ਚਲੇ ਜਾਣਾ ਆਪਣੀ ਫਲਾਈਟ ਹੈਗੀ ਇੰਡੀਆ ਦੀ।
ਰਾਤ ਨੂੰ
ਹਾਂ, ਚਲੋ ਘੁੰਮ ਕੇ ਆਈਏ। ਮੈਨੇ ਵੀ ਆਪਣਾ ਕੰਮ ਚੱਲ ਜਾਂਦਾ ਸ਼ਾਮ ਨੂੰ ਫ੍ਰੀ ਸੀ, ਸ਼ਾਮ ਨੂੰ ਘੁੰਮ ਕੇ ਆਏ। ਲਾਈਟਾਂ ਨਾਲ ਕਿੰਨਾ ਸਜਾਇਆ ਹੋਇਆ।
ਵਾਈਟ ਰੌਕ ਕਿੱਥੇ ਆਈ ਹੋਇਆ।
ਇੱਧਰੋਂ ਰਾਤ ਨੂੰ ਜ਼ਿਆਦਾ ਘੁੰਮਣ ਨੂੰ ਵਧੀਆ ਹੁੰਦੇ ਨੇ ਵੈਸੇ।
ਹਾਂ, ਰਾਤ ਨੂੰ ਜ਼ਿਆਦਾ ਘੁੰਮਣਾ।
ਹਾਂ, ਰਾਤ ਨੂੰ ਜਦੋਂ ਉੱਥੇ ਜਦੋਂ ਸਨੋ ਪਊਗੀ
ਹਾਂ, ਲਾਈਟਾਂ ਲਾ ਦਿੰਦੇ ਆ ਐਨ ਕਿਤੇ ਨਜ਼ਾਰਾ ਆ ਜਾਂਦਾ।
ਵਧੀਆ।
ਲੱਗਿਆ ਨਹੀਂ ਅੱਗੇ ਤਾਂ ਦਰਖਤ ਵੀ ਨੀ ਲੱਗੇ ਹੋਏ
ਹਾਂ,
ਲੜੀਆਂ ਦੀਆਂ ਲਾ ਦੀਆਂ, ਕ੍ਰਿਸਮਸ ਵਾਲੀਆਂ ਲਾਈਆਂ
ਅੱਛਾ, ਕ੍ਰਿਸਮਸ
ਕ੍ਰਿਸਮਸ ਵਾਲੀਆਂ ਨੇ
ਦਸੰਬਰ ਚ ਆਉਣਾ।
ਪਹਿਲਾਂ ਹੀ ਚਾਅ ਚੜ ਜਾਂਦਾ ਕ੍ਰਿਸਮਸ ਦਾ, ਤਿਉਹਾਰ ਇਹਨਾਂ ਦਾ ਮੇਨ
ਲੈ ਲੈ, ਹਾਂ, ਚੱਲੂਗਾ ਹੁਣ ਤਾਂ ਸ਼ੁਰੂ ਹੋ ਜਾਣਾ ਬਸ।
ਹਾਂ, ਤਿਉਹਾਰ ਸਾਲ 'ਚ ਇੱਕ ਤਿਉਹਾਰ ਹੈ ਇਹਨਾਂ ਦਾ ਬਸ।
ਬਸ ਦਸੰਬਰ ਸ਼ੁਰੂ ਹੋ ਜਾਣਾ ਹੁਣ ਇਹਨਾਂ ਦਾ।
ਬਸ ਸ਼ੁਰੂ ਦਰਖਤ ਵੀ ਸਜਾ ਦੇਖੋ।
ਕਿੰਨਾ ਸੋਹਣਾ ਲੱਗਦਾ। ਖੜੇ ਨੇ ਗੋਰਿਆਂ ਦੀ ਪਾਰਟੀ ਚੱਲਦੀ ਹੈ।
ਪਾਰਟੀ ਚੱਲ ਰਹੀ ਹੈ ਗੋਰਿਆਂ ਦੀ,
ਕਿਹੜਾ ਹੈ ਜੱਸੇ?
ਬੀਅਰ ਮਨਾ ਰਹੇ ਆ, ਵਿਸਕੀ ਇੰਡੀਅਨ ਵਿਸਕੀ, ਪਤਾ ਨਹੀਂ
ਵੀਰ ਵੀਰ ਹਮ,
ਕੀ ਪਤਾ ਨਹੀਂ ਕਿਹੜੀ ਵਿਸਕੀ ਚੱਲ ਰਹੀ ਹੈ।
ਅਸੀਂ ਆ ਗਏ
ਲੈ ਵੀ ਲੈ ਖੁੱਲੀ ਪਈ ਆ।
ਦਰਖਤਾਂ ਨੂੰ ਲਾਏ
ਆਹ ਸਾਰੀ ਰੋਡ ਤੇ ਦਰਖਤਾਂ ਲੱਗੇ ਹੋਏ ਆ।
ਵਾਈਟ ਰੌਕ
ਹਾਂਜੀ।
ਦਰਖਤ
ਵੈਸੇ ਨੌ ਕੁ ਵਜੇ ਲੱਗੀ ਹੁੰਦੀ ਹੈ ਲਾਈਟਾਂ, ਰਾਤ ਬਸ ਨੌ ਵਜੇ ਤੱਕ ਹੀ ਲੱਗਦੀਆਂ ਨੇ।
ਹਾਂ। ਹਮ,
ਹੁਣ ਤਕਰੀਬਨ ਧੁੱਪ ਵੀ ਜਾਣੀ ਹੈ।
ਹਮ,
ਦੇਖੋ ਇੱਥੇ ਆ ਲਿਖਿਆ ਵੀ ਕਿੰਨਾ ਸੋਹਣਾ ਸਜਾਇਆ ਹੋਇਆ।
ਹਮ,
ਦਿਖਾਇਆ
ਹਮ, ਕਿੰਨਾ ਸਜਾਇਆ ਹੋਇਆ ਦੇਖੋ।
ਆਹ ਰੂਮ ਘੁੰਮਾਂਗੇ।
ਹਮ, ਕਿੰਨੀਆਂ ਲੜੀਆਂ ਲਾਈਟਾਂ ਦੀਆਂ।
ਹਾਂ,
ਦਰਖਤਾਂ ਦੀ ਖੂਬਸੂਰਤੀ ਬਣਾਈ ਪਈ ਆ ਪ੍ਰੀਤ। ਹੈਂ, ਆਪਣੇ ਕਿੱਥੇ, ਆਪਣੇ ਨਹੀਂ, ਆਪਣੇ ਦਰਖਤਾਂ ਨੂੰ ਤਾਂ ਪੁੱਛਦੇ ਹੀ ਨਹੀਂ ਉੱਥੇ, ਦੇਖ ਲਾ।
ਬਿਜਲੀ ਦਾ ਪੂਰਾ ਫਾਇਦਾ ਲੈਂਦੇ ਆ ਇਹ, ਆਪਣੇ ਨੀ ਲਾਉਂਦੇ
ਹੈਂ, ਦੇਖ ਨਾ, ਇਹ ਪੂਰਾ ਉਹ ਕਰਦੇ ਨੇ
ਉੱਥੇ ਦਰਖਤ ਨੂੰ ਨਹੀਂ ਸਜਾਉਂਦੇ ਆ, ਜਾਂ ਸਜਾਉਂਦੇ ਆ ਦੇਖੋ। ਹਾਂ,
ਇੰਜੋਏ। ਦੇ ਕਿੰਨਾ ਸੋਹਣਾ ਲੱਗਦੇ ਨੇ।
ਸਜਾਵਟ ਐ ਨਹੀਂ ਕਰਦੇ ਆਪਣੇ,
ਆਪਣੇ ਦੇ ਘਰਾਂ ਤੇ ਲਾਉਂਦੇ ਆ ਦੀਵਾਲੀ ਨੂੰ।
ਬਸ ਘਰਾਂ ਦੀਵੇ ਲਾਣੇ ਆ।
ਹਾਂ, ਦੇਖ ਤੂੰ, ਆਹ ਦੇਖ ਵੱਡਾ ਦਰਖਤ ਕਿੰਨਾ ਸਜਾਇਆ ਹੈਗਾ।
ਉਹਦੇ ਵਿੱਚ ਲੜੀਆਂ ਲੱਗਦੀਆਂ, ਸਾਰੀ ਲੜੀ ਇਹ ਤੇ ਲਾਤੀ ਲੱਗਦੀ ਹੈ।
ਹੈਂ, ਇਹ ਦੇਖ ਤੂੰ ਕਿੰਨੀ ਡੈਕੋਰੇਟ ਕੀਤਾ ਹੋਇਆ ਇਹਨੂੰ ਪੂਰਾ ਲੜੀਆਂ ਲਾ ਲਾ ਕੇ।
ਹਾਂ, ਦੇਖ ਲਓ।
ਚਲੋ ਜੀ, ਥੱਲੇ ਨੂੰ ਤਾਂ ਆ ਗਿਆ ਹਨੇਰਾ ਜਿਹਾ, ਹੁਣ ਥੱਲੇ ਨੂੰ ਜਾ ਰਹੇ ਹਾਂ ਆਪਾਂ।
ਡੂੰਘਾਈ ਵਾਲੀ ਆ ਵਾਈਟ ਰੌਕ ਚ ਤਾਂ।
ਹੂੰ ਜੰਗਲ ਬਿਆਬਾਨ। ਹਾਂ ਪ੍ਰੀਤ,
ਇੱਧਰ ਨੂੰ ਵੀ ਡੂੰਘਾਈ ਹੈ।
ਦੇਖੋ ਘਰ ਸਜਾਏ ਹੋਏ।
ਉੱਚੇ ਉੱਚੇ ਘਰ ਆ ਵਾਈਟ ਰੌਕ ਚ ਨਾ।
ਹੂੰ
ਉਹ ਦੇਖੋ ਕਮਰੇ
ਹੂੰ
ਕਿਵੇਂ ਸਜਾਇਆ ਸਾਰੇ।
ਦੇਖੋ ਜੀ, ਵਾਈਟ ਰੌਕ ਆ ਗਏ ਆਪਾਂ।
ਉਤਰਿਆ ਪਹਾੜ ਜੀ ਥੱਲੇ।
ਵਾਈਟ ਰੌਕ ਦੇਖ ਲਓ ਤੁਸੀਂ, ਇੱਥੇ ਵੀ ਇੱਥੇ ਆਪਣੇ ਸਿੰਗਰ ਸਾਰੇ ਉਰੇ ਹੀ ਰਹਿੰਦੇ ਨੇ ਹਨਾ, ਜਿਸੇ
ਫੇਮਸ ਏਰੀਆ ਹੈ, ਫੇਮਸ। ਹਾਂ, ਜ਼ਿਆਦਾਤਰ ਸਾਰੇ ਰਹਿੰਦੇ ਆ।
ਜ਼ਿਆਦਾਤਰ ਵਾਈਟ ਰੌਕ ਹੀ ਰਹਿੰਦੇ ਨੇ।
ਗਿੱਪੀ ਗਰੇਵਾਲ ਹੋਣਗੇ ਨਾ।
ਹਾਂ, ਮੇਨ ਮਾਰਕੀਟ ਦੇਖ ਲਓ ਕਿੰਨੀ ਸੋਹਣੀ ਆ ਬਣੀ।
ਆ ਇੱਕ ਇੱਕ ਕੈਫੇ 'ਚ ਆਪਾਂ ਕਾਫੀ ਪੀਤੀ ਸੀ, ਉਹੀ ਹੈ ਨਾ,
ਹਾਂ, white
white coffee and ice cream.
Ice cream. ਹਮ
ਆਏ ਜੇ ਉਹ ਬੰਦੇ ਲੈ ਕੇ ਆਉਂਦੇ ਆ ਗੱਡੀ ਕਰ ਲਈ ਫਿਰ ਉਹਦੇ ਵਿੱਚ।
ਹਮ ਹਮ
ਉਹ ਦੇਖੋ ਉਹਨਾਂ ਨੇ ਸਜਾਇਆ,
ਲਓ ਜੀ, ਦੇਖੋ ਦੇਖੋ ਕਿੰਨੇ ਸੋਹਣੇ ਸਜਾਏ ਨੇ।
ਬਿਊਟੀ ਬਣਾਈ ਵੀ ਹੈ, ਬਿਊਟੀ।
ਵਾਹ ਜੀ ਵਾਹ, ਬੜੀ ਬਿਊਟੀ ਆ ਪਿੱਤਿਆ,
ਹੂੰ
ਬੜੀ ਬਿਊਟੀ ਬਣਾਈ ਪਈ ਆ। ਆਹ ਮੇਨ ਰੋਡ ਆ ਆਪਣੀ ਉਹ ਵਾਈਟ ਰੌਕ ਦੀ, ਇਹ ਮੇਨ ਖੂਬਸੂਰਤੀ ਹੈ ਇੱਥੋਂ ਦੀ।
ਹਾਂ, ਆਪਾਂ ਕਾਰ ਇੱਧਰ ਲਾਉਣੀ।
ਇੱਥੇ ਇੰਡੀਅਨ ਰੈਸਟੋਰੈਂਟ ਵੀ ਹੈਗੇ ਨੇ ਇੰਡੀਅਨ ਹਨਾ ਸਾਰੇ।
ਹਾਂ, ਆਈਸਕ੍ਰੀਮ ਵਾਲੀ ਸ਼ੌਪ ਵੀ ਹੈਗੀਆਂ ਨੇ।
ਹਾਂ
ਰੌਣਕ ਮੇਲਾ ਪੂਰਾ
ਹਮ ਰਾਤ ਨੂੰ ਇੱਥੇ ਆਉਂਦੇ ਨੇ ਲੋਕ ਬਾਜ਼ਾਰ 'ਚ ਘੁੰਮਣ। ਆਹ ਦੇ ਗਊ ਖੜੀ,
ਕਿਤੇ।
ਆਹ ਦੇ।
ਹਾਂ, ਗਊ ਦੇ ਕੋਲੇ ਬੈਠੇ ਆ, ਕੌਫੀ ਪੀਣ ਲੱਗੇ ਆ ਮੁੰਡੇ।
ਹਮ
ਇੱਥੇ ਲੈ ਕੇ ਆਉਣੇ ਸੀ, ਸਿੰਗਰ ਲੱਗਿਆ ਲੱਗਦਾ ਉਹ ਨੱਚ ਰਹੇ ਸਟੇਜ ਤੇ।
ਆਹ ਦੇਖੋ ਜੀ, ਲੈ ਇਹਨਾਂ ਦਾ ਡਾਂਸ, ਗੋਰਿਆਂ ਦਾ ਡਾਂਸ ਹੈ ਪੀ ਵੈਸੇ।
ਅੱਗੇ ਉਤਰ ਕੇ ਦਿਖਾਇਆ ਵਾ ਹੁਣ।
ਹਾਂ, ਗੋਰਿਆਂ ਦਾ ਡਾਂਸ ਚੱਲਦਾ ਵਾ ਪੂਰਾ।
ਉਹ ਚਲਾ ਦਿੰਦੇ ਕਿਤੇ ਸਾਈਡ ਤੇ, ਦੇਖੀਏ ਪਾਰਕਿੰਗ ਖੁੱਲੀ ਕਿ ਨਹੀਂ।
ਵਾਹ ਜੀ ਵਾਹ, ਬੜਾ ਸਜਾਇਆ ਹੋਇਆ। ਉਤਰ ਕੇ ਦੇਖਦੇ ਆ ਹੁਣ, ਤੁਹਾਨੂੰ ਉਤਰ ਕੇ ਦਿਖਾਉਂਦੇ ਆ ਫਿਰ। ਦੇਖੋ ਜੀ, ਵਾਈਟ ਰੌਕ ਦੇ ਲਾਈਟਿੰਗ ਪ੍ਰੋਗਰਾਮ।
ਰੌਣਕ ਪੂਰੀ ਹੈ। ਠੰਡ ਕਿੰਨੀ ਆ?
ਠੰਡ ਵਾ, ਕੁੱਤੇ ਵੀ ਦੇਖਣ ਆਏ ਹੈ ਜੱਸੇ, ਕੁੱਤੇ ਵੀ ਦੇਖਣ ਆਏ ਹੋਏ ਨੇ।
ਯਾਰ ਹੀਟਰ ਲੈਣੀ ਪਈ ਇੱਧਰ ਨੂੰ ਖੜਦੇ ਨੇੜੇ ਵੀ ਹੀਟਰ ਪਿਆ ਹੈ। ਕੁੱਤੇ ਕੁੱਤੇ ਕਿੱਥੇ ਆ?
ਹਾਂ, ਆ ਵੇ ਇਹ ਵੀ ਘੁੰਮਣ ਆਇਆ ਵਾਈਟ ਰੌਕ ਹੈ।
ਹਾਂ,
ਦੇਖ ਕਿੰਨੇ ਸੋਹਣੇ ਲੱਗਦੇ ਦਰਖਤ।
ਕ੍ਰਿਸਮਸ ਵਾਲੀ ਟੋਪੀ ਨਹੀਂ ਲੈ ਜਾ।
ਕਿੱਥੇ?
ਹਾਂ, ਲੈਣੀ ਨਹੀਂ।
ਹੂੰ, ਚੱਲ ਆ ਜਾ, ਕੋਈ ਨਾ,
ਅੰਦਰੋਂ ਲੈ ਲੈਂਦੇ, ਉਧਰੋਂ ਉਹ
ਚੱਲ ਫਿਰ ਆ ਜਾ, ਦੇਖੀਏ।
ਬੈਨਮਾ।
ਆ ਗਿਆ।
ਇੱਧਰੋਂ ਅੰਦਰ ਨੂੰ ਚਲੋ। ਇਹਦਾ ਫੋਟੋ ਖਿੱਚਣ ਨੂੰ ਆ।
ਆਹੋ,
ਇਹ ਕਿਹਨੂੰ ਹੈ?
ਕਿਹੜਾ ਵਾ?
ਪੂਡਲ, ਇਹ ਸੀਜੀ ਹੋਣਾ ਪੂਡਲ।
ਅੱਛਾ, ਚਲੋ ਜੀ, ਕਿਵੇਂ ਨਿੱਕੇ ਨਿੱਕੇ ਐਲੀਫੈਂਟ ਬਣਾਏ ਹੋਏ।
ਇਹ ਗਲ ਚ ਪਾਉਣ ਨੂੰ ਹੱਥ ਪਿੱਛੇ ਜੇ ਲੈ ਆਹ ਕੀ ਚੀਜ਼ਾਂ ਨੂੰ ਆਪਣੇ ਕਹਿੰਦੇ ਇਹ ਐ ਡੋਂਗਰੀ ਹੈ, ਭਾਲੂ ਆ।
ਆਹ ਦੇ ਲੈ ਕੀੜੇ ਮਕੌੜੇ ਜੇ। ਹੂੰ ਹੂੰ, ਸਹੀ ਗੱਲ ਆ। ਹਮ, ਦੇਖੋ।
ਫੋਟੋ ਨੇ
ਹਾਂ
ਬੈਂਡ ਸੋਹਣਾ
ਜਸਪ੍ਰੀਤ, ਇਹ ਕਿੰਨੇ ਦਾ ਦੇਤਾ ਚੱਕਣ ਨੂੰ?
ਐ ਐ ਤਾਂ ਫਿਰਦਾ ਐ
ਆ ਵਧੀਆ, ਆ ਜਾ ਉਰੇ। ਪਛਾਣ ਚ ਨਹੀਂ ਆ ਰਿਹਾ
ਇੱਕੋ ਜਿਹੇ ਲੱਗਦੇ ਆ, ਬਰਾਬਰ ਹੋ ਗਏ ਸਾਰੇ।
ਜੈਸੇ ਬਣਾਈ
ਲਿਆਓ। ਹਾਂਜੀ ਜੀ, ਟੋਪੀ ਤਾਂ ਵਧੀਆ ਲੱਗਦੀ ਹੈ।
ਘੈਂਟ ਲੱਗਦੀ।
ਗਲਵਜ਼ ਵੀ ਲੈਣੇ ਆ? ਇਹ ਕੋ ਓਕੇ, ਸੌਰੀ ਸੌਰੀ ਸੌਰੀ। ਕੀ ਆ? ਹਾਂ, ਇਹ ਕਰ ਸ਼ੋਪੀ ਉਹ ਆ, ਸ਼ੋ ਪੀਸ ਰੱਖਣ ਨੂੰ ਹਨਾ। ਆਹ ਧਰਤੀ ਹੋਏਗੀ।
ਤੇ ਕਿੰਨੇ ਦਾ?
ਡੱਡੂ ਲਿਖਿਆ ਹੋਊ ਇਹਦੇ ਥੱਲੇ। ਅੱਛੀ,
ਅੱਛਾ।
ਇਹ ਕੱਚ ਦਾ ਸਮਾਨ ਲੱਗਦਾ ਸਾਰਾ ਇਹ।
ਹੂੰ,
ਸਰਾਣਾ।
ਨਹੀਂ, ਹੂੰ
ਹਾਂ, ਸਰਾਣੇ ਲੱਗਦਾ ਨਾ ਕਿ ਨਹੀਂ? ਟੰਗਣ ਨੂੰ ਆ ਕੰਧ ਤੇ। ਹਾਂ, ਆਹ ਕੈਂਡਲ ਆ ਗਈ ਆ।
ਹੂੰ,
ਹਾਂ, ਬਣਾਈ ਹੋਣੀ ਆ।
ਜਿਹੜੀਆਂ ਉਹ ਬਣਾਉਂਦੀ ਹੈ ਜਿਸ
ਅੱਛਾ, ਉਹ ਬਣਾਉਂਦੀ ਐਵੇਂ ਨਹੀਂ।
ਹਾਂ, ਵੇਖ
ਹਾਂ
ਆ, ਪਤਾ ਨੀ ਬਲਵਾਂ ਦੇ ਉੱਤੇ ਲਾਏ ਹੋਏ ਨੇ, ਬਲਵਾਂ ਦੇ ਚੜਾਏ ਹੋਏ।
ਹਾਂ, ਇਹ 'ਚ ਕੀ ਹੈ? ਟੌਫੀਆਂ ਹੋਣੀਆਂ, ਕੈਂਡੀ।
ਤੇ ਨਹੀਂ ਦੱਸਿਆ ਨਾ। ਹਮ।
ਹਾਂ, ਹੋਮ ਮੇਡ ਲਾਲੀਪੌਪਸ ਨੇ।
ਹਮ। ਟੋਪੀ ਦਾ ਬਾਵਾ ਗਰਮ ਆ ਜੱਸੇ।
ਚਲੋ ਇੱਧਰ ਨੂੰ। ਟੋਪੀ ਠੀਕ ਹੈ ਤੁਹਾਨੂੰ? ਇਹਦੀ ਰੂੰ ਜਿਹੀ ਨਿਕਲ ਜਾਵੇ ਹਨਾ।
ਹੂੰ।
ਪਹਿਲੇ ਸੋਹਣੀ ਲੱਗਦੀ ਹੁੰਦੀ, ਮੁੜ ਕੇ ਰੂੰ ਜਿਹੀ ਨਿਕਲ ਜਾਂਦੀ ਹੁੰਦੀ ਹੈ। ਆਹ ਵੀ ਟੋਪੀ ਦੇਖੋ ਤਾਂ ਕਿੱਡੀ ਹੈ। ਇਹ ਦੇਖੋ ਪਾ ਕੇ ਇੱਕ ਨਹੀਂ, ਉਹ ਕੰਨ ਕੰਨ ਨਹੀਂ ਦਿਖਣਗੇ ਇਧਰ।
ਇਹਦੇ ਨਹੀਂ ਨਹੀਂ ਨਹੀਂ, ਇਹਦੇ ਨਾਲ ਕਿਹੜਾ ਦੇਖਦੇ ਆ। ਇਹ ਕਿੰਨੇ ਦੀ ਹੈ ਜੱਸੇ?
ਦੇਖੋ ਤਾਂ ਲੈ ਕੇ ਦੇਖੋ ਤੂੰ।
ਕਿੰਨੇ ਦੀ ਦੇਖਿਆ ਜਦੋਂ ਆਪਾਂ? ਨਹੀਂ, ਆਹ ਤਾਂ
ਹਾਂ,
Perfect. Thank you very much for supporting us.
thank you, thank you.
What do you want your bill? Do you want your receipt?
Yeah.
ਹਾਂ,
ਲਓ ਜੀ, ਟੋਪੀ ਲੈ ਲਈ। ਬਿਨਾਂ ਟੋਪੀ ਤੋਂ ਆਏ, ਸਾਰਿਆਂ ਦੀ ਟੋਪੀਆਂ ਦੇਖ ਕੇ ਮੂਡ ਬਣ ਗਿਆ, ਕਹਿੰਦੇ ਟੋਪੀ ਲੈਣੀ ਹੈ। ਹੈਂ,
ਲੈ ਲਈ, ਵਧੀਆ ਹੋ ਗਿਆ।
ਟੋਪੀ ਲੈਣੀ ਜ਼ਰੂਰੀ ਆ, ਠੰਡ ਜ਼ਿਆਦੇ ਆ ਬਾਹਰ।
ਪੋਲੀ ਜੀ ਆ, ਨਿੱਘੀ ਜੀ ਆ ਨਾ।
ਬਣਿਆ ਨੀ ਇੱਕ ਗੱਲ ਬਣੀ,
ਹਾਂ, ਨਿੱਘ ਜਿਹਾ ਹੋ ਗਿਆ ਪੋਲੀ।
ਬਣ ਗਈ ਜੀ ਗੱਲ।
ਵਧੀਆ ਹੋ ਗਿਆ।
ਨਾ ਪ੍ਰੋ ਡਾਂਸ ਪ੍ਰੋਗਰਾਮ ਖਤਮ ਹੋ ਗਿਆ ਯਾਰ।
ਹਾਂ ਹਾਂ, ਉਹ ਖਤਮ ਹੋ ਗਿਆ। ਜੱਸੇ, ਉਹ ਕੀ ਲਿਖਿਆ ਉੱਤੇ?
ਕਿੱਥੇ? ਬ੍ਰਾਈਟ ਵਾਕ,
ਗੇਟ ਮੂਹਰੇ ਦੀ ਦੇਖਦੇ।
ਵਾਈਟ ਰੌਕ।
ਵਾਈਟ ਰੌਕ ਲਿਖਿਆ ਹੈ।
ਹਾਂ,
ਪਾਣੀ ਵੀ ਜਮੇ ਥੱਲੇ ਚਲਿਆ ਗਿਆ ਸਮੁੰਦਰ ਦਾ ਜੱਸੇ।
ਉਹ ਉਹਦੇ ਬ੍ਰਿਜ ਇਹ ਪਾਣੀ, ਹਾਂ ਪਿੱਛੇ ਹੈ ਪਾਣੀ, ਉਹ ਉਹਦੇ ਪਿੱਛੇ ਫਿਰਦਾ।
ਨਹੀਂ, ਹਾਂ, ਬਹੁਤ ਪਿੱਛੇ ਚਲਿਆ ਗਿਆ।
ਕਈ ਵਾਰ ਬਾਹਲਾ ਉੱਪਰ ਆ ਜਾਂਦਾ ਪਾਣੀ ਦਾ ਲੈਵਲ।
ਹਾਂ, ਆਹ ਦੇਖ, ਆਹ ਦਿਖਾ। ਇਹ ਉਧਰ ਦੀ ਦੇਖੂਗਾ, ਇੱਧਰ ਨਹੀਂ ਹੈ।
ਇਧਰੋਂ ਦੀਦਾ ਪੂਰਾ ਦੇ। ਹਾਂ,
ਨਹੀਂ, ਉਹ ਲਿਖਿਆ ਤਾਂ ਉਧਰ ਦੀ ਲਿਖਿਆ।
ਬ੍ਰਾਈਟ ਵਾਕ ਹੀ ਲਿਖਿਆ ਜਿਹੜਾ ਉੱਥੇ ਪਰੇ ਲਿਖਿਆ ਸੀ।
ਅੱਛਾ, ਆਹ ਦੇਖੋ,
ਆਹ ਗਾਰਡਨ ਬਣਾਇਆ ਨਾ, ਗਾਰਡਨ ਕਿੰਨਾ ਸਜਾਇਆ ਦੇਖ, ਸਨੋ ਵਾਲੇ ਲਾਏ ਵਿਚਾਲੇ।
ਕਿੰਨਾ ਸੋਹਣਾ ਲੱਗਦਾ। ਹਾਂ, ਉਹ ਦੇਖੋ ਜੀ।
ਆਹ ਟ੍ਰੇਨ ਬਣਾਈ ਵਿਚਾਲੇ,
ਹਮ, ਵਾਹ, ਟ੍ਰੇਨ ਦੇਖੋ, ਟ੍ਰੇਨ ਕਿੰਨੀ ਸੋਹਣੀ ਹੈ।
ਆਹ ਬਲੂ ਕਲਰ ਦੀ। ਹਾਂ,
ਟ੍ਰੇਨ ਤਾਂ ਬੜੀ ਪਿਆਰੀ ਹੈ ਜਿਸ ਵਾਹ, ਕਿਹੜੀ ਟ੍ਰੇਨ ਆ? ਉਹ ਆਉਂਦੀ ਹੁੰਦੀ ਹੈ।
ਇਹ ਚਲਾਉਣਗੇ ਨਹੀਂ, ਇਹ ਤਾਂ ਖੜੀ ਆ ਲੱਗਦਾ।
ਹੈਂ? ਨਹੀਂ, ਦੂਸਰੀ ਲੰਘ ਗਈ ਉਹ।
ਨਹੀਂ, ਉਹ ਤਾਂ ਕ੍ਰਿਸਮਸ ਤੇ ਆਊਗੀ ਵੱਡੀ, ਜਿਹੜੀ ਇੱਥੋਂ ਲੰਘਦੀ ਹੁੰਦੀ ਆ।
ਅੱਛਾ, ਉਹ ਤਾਂ ਹਾਂ, ਇੱਧਰ ਹੀ ਬਣਾ ਪ੍ਰੀਤ ਕੁੜੀਆਂ ਦਾ। ਕਿੰਨਾ ਸੋਹਣਾ ਸਜਾਵਟ ਕੀਤੀ ਹੈ, ਦੇਖ ਲਓ ਜੀ।
ਹਾਂ,
ਹੈਂ, ਬਾਹਲੀ ਸਜਾਵਟ ਕੀਤੀ ਹੈ, ਬਾਹਲਾ ਵਧੀਆ ਵਾ। ਦੇਖੋ ਤੁਸੀਂ।
ਵਲੌਗ ਲਾ।
ਹਾਂਜੀ,
ਕਿਵੇਂ ਲੱਗ ਰਿਹਾ ਫਿਰ
ਦੇਖੋ ਭਾਈ, ਕਿੰਨਾ ਸੋਹਣਾ ਸਜਾਇਆ ਪਿਆ, ਦਿਨ ਚੜਾਇਆ ਪਿਆ।
ਨਵੀਂ ਟੋਪੀ ਪਾ ਕੇ?
ਟੋਪੀ ਵਧੀਆ ਲੱਗਦੀ ਹੈ ਪ੍ਰੀਤ।
ਹਾਂ, ਸੋਹਣੀ ਲੱਗਦੀ ਹੈ।
ਹੂੰ। ਗੋਰੇ ਕਹਿੰਦੇ ਲਓ ਕੰਨ ਢੱਕੋ।
ਆਹ ਤੁਰਨ ਵਾਲਾ ਉੱਪਰ ਵਾਕ, ਗ੍ਰੀਨ ਵਾਕ ਤੁਰਨ ਵਾਲੀ।
ਹੂੰ। ਹਾਂ, ਦੇਖ ਲਾ ਪ੍ਰੀਤ, ਕਿੰਨਾ ਸੋਹਣਾ ਲੱਗਦਾ ਹਨਾ।
ਹਾਂ,
ਬਹੁਤ ਵਧੀਆ।
ਉਹ ਵਿੱਚ ਦੀ ਲੰਘਦੇ ਆ।
ਉੱਪਰ ਜਾਣਾ,
ਉਹ ਦਿਖਾ ਵਾਈਟ ਰੌਕ, ਉਹ ਵਾਲਾ ਦਿਖਾ ਉਧਰ ਪ੍ਰੀਤ।
ਉੱਪਰ ਜਾਣਾ ਪਹਿਲਾਂ, ਉਹਦਾ ਦਿਖਾਤਾ।
Main point.
ਚਲੋ ਫਿਰ,
You won't get the simple ice cream. Cheese as you can. Yeah, exactly. There's a, the cheese are really expensive though.
ਪੂਰੀਆਂ ਲਾਈਟਾਂ ਲਾਈਆਂ ਨੇ।
I paid I paid uh like twenty bucks for a little bit of mozzarella.
ਚਲੋ
ਲੰਘ ਜਾਣ ਦੇ।
ਲੰਘ ਜਾਣ ਦਾ ਇਹਨਾਂ ਨੂੰ।
ਹਾਂ,
ਹੁਣ ਚਲੋ ਚਲੋ, ਜਾਲ ਜਿਹਾ ਪਾਇਆ ਪਿਆ ਨਾ।
ਬੜਾ ਵਧੀਆ ਬਣਾਇਆ ਤੇ।
ਹਾਂ
ਨਾਈਸ, ਬੱਚਿਆਂ ਨੇ ਕਹਿਣਾ ਕਿ ਸੋ ਨਾਈਸ।
ਹਾਂ,
Pink, green, blue.
ਵਧੀਆ ਜਾਲ ਵਿਛਾਇਆ। ਇੱਧਰ ਕੀ ਹੈ?
ਪਰ ਵੈਸੇ ਹੀ ਫੋਟੋ ਕਰਾਉਣ ਨੂੰ।
ਅੱਛਾ, ਫੋਟੋ ਕਰਾਉਣ ਨੂੰ ਆ।
ਹਾਂ, ਸੈਲਫੀ ਕਰਨੀ ਇੱਥੇ।
ਐਂ ਆਉਂਦਾ ਫੋਟੋ ਸੀਨ। ਉੱਪਰ ਉਹ ਲੱਗੇ ਨੇ।
ਹਾਂ ਹਾਂ, ਤੁਸੀਂ ਆ ਜਾ, ਆਪਾਂ ਉਹ ਕਰੀਏ, ਸੈਲਫੀ ਲਈਏ।
ਤੁਹਾਡੇ ਖਿੱਚਣਾ ਨਾਲ ਖੜ ਜਾਓ, ਆਈ ਵਲੌਗ 'ਚ ਆ ਜਾਓਗੇ। ਚਲੋ ਪਿੱਛੇ ਨੂੰ ਖੜ ਜਾਓ।
ਪਿੱਛੇ Sorry.
It's okay. ਆ ਜਾਓ।
ਵਧੀਆ ਆ ਗਈ।
ਹਾਂ,
ਗੁੱਡ
ਵਧੀਆ ਖਿੱਚੀ ਗਈ
ਫੋਟੋ ਗੁੱਡ ਆ।
ਹਨਾ। ਉਹ ਵਾਈਟ ਰੌਕ ਦਾ ਐ ਉਹਨੇ ਲਾਈਟਾਂ ਲੱਗੀਆਂ ਨੇ। ਇਹ ਕਿੰਨਾ ਸਜਾਇਆ, ਇਧਰੋਂ ਦੇਖੋ ਹਨਾ। ਹਾਂ, ਸਾਰੀ ਮਾਰਕੀਟ ਆ, ਇਹ ਪੂਰੀ ਸਜਾਈ ਹੈ।
ਆ ਜਾ, ਉੱਥੇ ਵੀ ਲੱਗੀ ਹੋਈ। ਉਹਦੇ ਚ ਦੇਖ ਕਿੰਨੇ ਘਾਹ ਫੂਸ ਜਿਹੇ ਚ ਕਿੰਨੀ ਲਾਈ ਹੈ।
ਹਾਂ, ਲਾਲ ਬਣਾਇਆ।
ਹੈਂ? ਹਾਂ, ਇੱਥੇ ਨਾ ਹੋ ਜਿੱਥੇ ਇੱਥੇ ਨਾ ਹੋ।
ਬੱਸ ਆ ਗਈ।
ਹਾਂ, ਇਹ ਛੋਟੀਆਂ ਬੱਸਾਂ ਲੱਗੀਆਂ ਹੋਈਆਂ ਨੇ।
ਇੱਥੇ ਤੱਕ ਛੋਟੀਆਂ ਆਉਂਦੀਆਂ, ਵੱਡੀਆਂ ਨਹੀਂ ਆਉਂਦੀਆਂ।
ਹਾਂ, ਕਿਹੜੀ ਲੱਗਦੀ ਹੈ ਨਾ ਕ੍ਰਿਸਮਸ ਟਰੀ।
ਹਾਂ, ਕਿੰਨੇ ਸੋਹਣੇ ਸਜਾਏ ਹੋਏ ਨੇ।
ਹੋਰ ਜੀ, ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗਦਾ ਪ੍ਰੀਤ,
ਟੋਪੀ ਨਾਲ ਲੈਂਦੇ ਹੈ ਤਾਂ ਕੰਨ ਜੰਮ ਜਾਣੇ ਤੁਹਾਡੇ।
ਐਂ ਲੱਗਦਾ ਜਿਵੇਂ ਆਪਾਂ ਕਿਤੇ ਸਵਰਗ ਚ ਆ ਗਏ ਹੁੰਦੇ ਆ।
ਹੈਂ, ਬ੍ਰਿਜ ਤੇ ਜਾਣਾ? ਬ੍ਰਿਜ ਤੇ, ਬ੍ਰਿਜ ਤਾਂ ਬਹੁਤ ਠੰਡ ਹੋਣੀ ਆ।
ਆ ਦੇਖੋ ਜੀ, ਸਨੋਮੈਨ ਬਣੇ ਹੋਏ ਨੇ।
ਆ ਸਨੋ ਵਾਲੇ ਬਣਾਇਆ ਸਨੋਮੈਨ। ਸਨੋਮੈਨ ਦੇ ਵਿੱਚ ਖੜਨ ਨੂੰ ਬਣਾਇਆ ਹੋਇਆ ਮੂੰਹ ਉਹਦਾ ਵਿੱਚ ਖੜਨ ਨੂੰ।
ਪਰਲੇ ਪਾਸੇ ਵੀ।
ਕਿੰਨਾ ਟਾਈਮ ਹੋਇਆ? ਸਵਾ ਅੱਠ ਹੋ ਗਏ। ਵਿੱਚ ਦੀ ਖੜੋ ਨਾ, ਦੇਖੋ ਤਾਂ ਵੱਡੇ ਦੇ ਖੜੋ, ਸਿੱਧਾ ਸਿੱਧਾ ਮੂੰਹ ਆਜੂ। ਆਹੋ, ਨੇਰਾ ਪੈਂਦਾ ਥੋੜਾ, ਅੱਗੇ ਨੂੰ ਕਰੋ ਮੂੰਹ। ਹਾਂ, ਇਹ ਸਹੀ ਹੈ। ਬ੍ਰਿਜ ਤੇ ਤਾਂ ਬਹੁਤ ਠੰਡ ਹੋਣੀ ਆ ਉਹ ਤੱਕ।
ਹਾਂ, ਉੱਥੇ ਤੱਕ ਤਾਂ ਦੇਖਿਓ ਵੈਸੇ ਜਾਂਦੇ ਆ ਲੋਕ, ਠੰਡ ਬਹੁਤ ਆ, ਕੋਟ ਕੂਟ ਪਾਇਆ ਹੋਵੇ ਨਾ ਫਿਰ ਥੋੜਾ ਜਿਹਾ ਚਲੋ ਜੈਕਟ ਨਹੀਂ ਨਾ ਪਈ।
ਹਾਂ,
ਆ ਗਲੋਜ਼ ਦਿਖਾ ਦੇ, ਗਲੋਜ਼।
ਹੋਰ ਜੀ,
ਹੋਰ ਠੀਕ ਆ।
ਘੜੀ ਦਾ ਕਿਵੇਂ ਲਾਈਟਾਂ ਤਾਰ ਲਈਆਂ ਆ।
ਸਵਾ ਅੱਠ ਹੋ ਗਏ,
ਪੁਰਾਣੀ ਘੜੀ ਆ।
ਚਲੀਏ ਫਿਰ ਹੋਮਲੈਂਡ।
ਹੋਮਲੈਂਡ ਚਲੀਏ?
ਹੋਰ
ਹੋਮਲੈਂਡ ਵਾਲੇ ਬੜੇ ਮਸ਼ਹੂਰ ਗਏ।
ਹੋਮਲੈਂਡ ਚੱਲਦੇ ਆ ਅੱਜ।
ਚਲੋ,
ਹੋਮਲੈਂਡ ਦੇ ਆ ਗਏ ਨੇ। ਕੀ ਸੀ ਇੱਥੇ? ਚੂਰੀ ਹੈ ਜਿੱਥੇ
ਹਾਂ ਚਲੋ ਦੇਖ ਲੈਂਦੇ।
ਹੋਮਲੈਂਡ ਦੀ ਚੂਰੀ।
ਚੋਰੀ ਖਾਲੀ ਇਹਦਾ ਪਿਆ ਰੈਸਟੋਰੈਂਟ।
ਬੰਦ ਤਾਂ ਨਹੀਂ ਹੋ ਗਿਆ? ਬੈਠੇ ਆ।
ਹੈਂ,
ਹੈਗੇ।
ਬੈਠੇ ਆ।
ਹਾਂ,
ਗੋਲ ਗੱਪੇ ਵੀ ਖਾ ਸਕਦੇ ਆ, ਦਹੀਂ ਪੂਰੀ, ਪਾਵ ਭਾਜੀ ਤੇ ਬੋਕਾ ਕਿਵੇਂ
ਚਾय ਚੂਰੀ ਪੀ ਲਈ, ਖਾ ਲਈ।
ਚੂਰੀ ਪੀ ਲਈ।
ਚਾय ਚੂਰੀ ਖਾ ਕੇ ਪੀ ਕੇ ਹੁਣ ਅਸੀਂ ਚੱਲੇ ਘਰ ਨੂੰ।
ਹਾਂ
ਹੈਂ, ਬਹੁਤ ਵਧੀਆ ਲੱਗੀ। ਤੁਸੀਂ ਵੀ ਆਓ ਤੇ ਖਾਓ, ਇੱਥੇ ਬੈਠ ਕੇ ਇੰਜੋਏ ਕਰੋ ਸਾਰੇ ਜਾਣੇ ਫੈਮਿਲੀ ਦੇ ਨਾਲ।
ਹਾਂ ਜੀ,
ਨਹੀਂ
ਚੂਰੀ ਹੁਣ ਜਾ ਕੇ ਹਜਮ ਹੋਣੀ ਆ ਗਿੱਲਾਂ। ਹੈਂ, ਇੱਥੇ ਖਾਧੀ,
ਆਹੋ, ਇੱਥੇ ਖਾਧੀ ਚੂਰੀ,
ਉੱਥੇ ਜਾ ਕੇ ਹਜਮ ਹੋਣੀ ਆ।
ਉੱਥੇ ਹਜੇ ਵੀ ਜਾ ਕੇ। ਜਸਪ੍ਰੀਤ ਦੇ ਨਾਲ ਆਏ ਸੀ ਘੁੰਮਣ ਵਾਈਟ ਰੌਕ।
ਲੋ ਜੀ, ਲਾਈਟਾਂ ਦੇਖੋ ਬਾਹਰ ਲੱਗੀਆਂ।
ਹਾਂ,
ਦੂਰ ਨਹੀਂ ਹੁੰਦਾ ਕੈਮਰਾ ਹਨਾ,
ਹੁੰਦਾ ਹੁੰਦਾ ਨੀ,
ਦੂਰ ਨਹੀਂ ਹੁੰਦਾ।
ਟੇਢਾ ਜਿਹਾ ਕਰ ਲੈਣਾ ਸਾਈਡ ਤੇ।
ਠੀਕ ਆ ਚੂਰੀ ਖਾ ਕੇ ਮਾਹੌਲ?
ਚੂਰੀ ਖਾ ਕੇ ਬਹੁਤ ਵਧੀਆ ਰਿਹਾ, ਬਹੁਤ ਟੇਸਟੀ ਸੀਗੀ।
ਹਾਂ,
ਹੈਂ, ਇੰਡੀਆ ਵਾਲੀ ਚੂਰੀ ਯਾਦ ਆ ਗਈ ਹੈ ਨਾ ਜੈਸੇ ਖਾ ਕੇ ਇੰਡੀਆ।
ਇੰਡੀਆ ਵਾਲੀ ਚੂਰੀ ਯਾਦ ਆ ਗਈ। ਸਵਾਦ ਸੀ, ਇੰਨਾ ਮਿੱਠਾ ਨਹੀਂ ਸੀ, ਗੁੜ ਪਾਇਆ ਸੀ ਨਾ।
ਹਾਂ ਹਾਂ, ਵਧੀਆ ਸੀ, ਗੁੜ ਵਾਲੀ ਸੀ ਨਾ, ਸ਼ੱਕਰ ਵਾਲੀ ਚੂਰੀ ਤੇ ਗੁੜ ਵਾਲੀ ਚਾਹ, ਕਮਾਲ ਦੀ ਚਾਹ, ਵਧੀਆ ਗੁੜ।
ਹਾਂ, ਕਮਾਲ ਦੀ ਚਾਹ ਤੇ ਜੀ ਮਾਮੇ।
ਹਾਂ, ਉਹ ਭਾਲ ਚ ਨੇ ਹਨਾ ਜੈਸੇ, ਭਾਲ ਚ ਨੇ।
ਟਿਕਟ ਦੇਣ ਨੂੰ ਲੱਭਦੇ ਕੋਈ ਬੰਦਾ ਕੋਈ ਮਿਲ ਜੇ, ਇੱਕ ਅੱਧੀ ਫੜਾ ਜੀਏ ਰਾਤ ਨੂੰ ਜਾਂਦੇ ਜਾਂਦੇ, ਨਾਲੇ Thank you ਕਹਿ ਦਿੰਦੇ ਹਲਕੀ ਜਾਣੇ।
ਉਹੀ ਤਾਂ ਹੈਗਾ। ਹਾਂ, ਸਹੀ ਗੱਲ ਹੈ, ਆਪੇ ਭਰਨੀ ਪੈਣੀ ਹੈ ਜਿੱਸੇ।
ਹੈਂ,
ਹੂੰ ਇੱਥੇ ਲੱਗੇ ਹੋਏ ਸੀ ਸਿੰਗਰ, ਸਿੰਗਰ ਲੱਗੇ ਹੋਏ ਸੀਗੇ ਇੱਥੇ, ਚਲੇ ਗਏ।
ਰੌਣਕ ਮੇਲਾ ਲੱਗਿਆ ਪੂਰਾ। ਸਿੰਗਰ ਭੱਜ ਕੇ ਗੁੱਟ ਕਟਾ ਹੋ ਗਿਆ।
ਉਹ ਸਾਡੇ ਆਉਣ ਤੋਂ ਪਹਿਲਾਂ ਲੱਗੇ ਹੋਏ ਸੀ ਜ਼ਿਆਦਾ, ਅਸੀਂ ਗੱਡੀ ਖੜਾ ਕੇ ਆਏ ਹਾਂ, ਉਦੋਂ ਲੱਗੇ ਹੋਏ ਸੀ।
ਹਾਂ, ਰੌਣਕ ਮੇਲਾ ਲੱਗਿਆ ਪੂਰਾ।
ਹੂੰ ਹੂੰ
ਹਾਂ, ਹਜੇ ਖਾਣੀ ਪਾਣੀ ਚੱਲ ਰਿਹਾ ਪੂਰਾ।
ਪੂਰਾ ਚੱਲ
ਉਹ
ਬਣਾ ਤੀ।
ਹਾਂ, ਸਾਰੇ ਇੰਜੋਏ ਕਰਦੇ ਫਿਰਦੇ ਜੀ।
ਦੇਖੋ ਇਸ ਤਰ੍ਹਾਂ ਲੋਕ ਫਨ ਕਰਦੇ ਆ ਹਨਾ, ਇੰਜੋਏ ਕਰ।
ਐਂਬੂਲੈਂਸ ਪਹੁੰਚੀ ਹੋਈ, ਜੇ ਕੋਈ ਬੰਦਾ ਡਿੱਗ ਪਏ ਖਾ ਪੀ ਕੇ,
ਹਾਂ
ਹਨਾ।
ਹਾਂ, ਸਹੀ ਗੱਲ ਹੈ।
ਨਾਲ ਲੋਕ ਗੇੜੀਆਂ ਸਿੱਟ ਰਹੇ ਆ, ਪਰ ਰੌਣਕ ਘੱਟ ਗਈ ਹੁਣ, ਕੁੱਤਾ ਥੱਲੇ ਆ ਜਾਣਾ ਸੀ।
ਹਾਂ, ਕੁੱਤੇ ਵੀ ਨਾਲ ਹੀ ਲਈ ਫਿਰੀ ਜਾਂਦੇ ਆ, ਡੌਗ ਇਹਨਾਂ ਦੇ ਹਨਾ।
ਆਹੋ, ਪੈਕਿੰਗ ਹੋ ਗਈ ਆ ਉਹਨਾਂ ਦੀ।
ਪ੍ਰੀਤ, ਆਹ ਸਿੰਗਰ ਚੱਲੇ ਬਸ।
ਸਿੰਗਰ ਤਾਂ ਪਹਿਲਾਂ ਹੀ ਚਲੇ ਗਏ।
ਹੈਂ, ਨਹੀਂ, ਉਹਨਾਂ ਦਾ ਸਮਾਨ ਚੱਲਿਆ ਸਾਜੋ ਸਾਜ ਸੂਜ,
ਹਾਂ,
ਸਾਜ ਸੂਜ ਹੁਣ ਲੈ ਕੇ ਚੱਲਿਆ ਵੀ। ਦੇਖੋ ਫੈਮਿਲੀ ਆਈ ਹੈ ਦੇਖਣ।
ਇੱਥੋਂ ਲਈ ਆ, ਇੱਥੋਂ ਲਈ ਆ ਟੋਪੀਆਂ ਅੰਦਰੋਂ, ਹਨਾ।
ਹੂੰ ਇੱਥੋਂ ਆਪਾਂ ਲਈਏ ਕੈਪ।
ਉਹ ਵੀ ਵਿਚਾਰੀਆਂ ਬੀਬੀਆਂ ਸਮਾਨ ਵੇਚਣ ਲੱਗੀਆਂ। ਆਹ ਰੈਸਟੋਰੈਂਟ ਹੋ ਗਿਆ ਖਾਲੀ, ਇੱਕ ਟੇਬਲ ਰਹਿ ਗਿਆ।
ਸਾਰੇ ਹੀ ਖਾਲੀ ਹੋ ਗਏ ਹੁਣ ਤਾਂ, ਥੋੜੇ ਰਹਿ ਗਏ ਤੇ ਚੱਲੇ ਘਰਾਂ ਨੂੰ।
ਚੱਲੇ ਸਾਰੇ ਘਰਾਂ ਨੂੰ।
ਹੁਣ ਅਸੀਂ ਵੀ ਚੱਲੇ ਆ, ਹੁਣ ਮਿਲਾਂਗੇ ਇੰਡੀਆ ਜਾ ਕੇ।
ਸੈਟਰਡੇ ਇੰਜੋਏ ਕਰਕੇ, ਠੰਡ ਵਧੀ ਜਾ ਰਹੀ ਹੈ। ਆਹੋ,
ਹਾਂ, ਫੇਰ ਆਵਾਂਗੇ, ਫੇਰ ਮਾਰਾਂਗੇ ਗੇੜਾ।
ਹਾਂ,
ਹੂੰ ਆਹ ਤੇ ਗਾਂ ਖੜੀ ਇਸ।
ਆਹੋ। ਆ ਜਾਂਦੇ ਆ ਪੁਲਿਸ ਵਾਲੇ, ਗੇੜੀ ਲਾ ਕੇ ਆਇਆ ਇਧਰੋਂ,
ਹੈਲੋ,
ਕੋਈ ਨਹੀਂ ਮਿਲਿਆ।
ਚੱਕਣ ਦੀ ਤਾਕਤ ਉਸੇ।
ਹਾਂ,
ਉਹ ਸੈਂਟਾ ਕਲੌਜ਼ ਖੜਾ ਖੜਾ।
ਹੋ ਜਾਂਦਾ ਸੈਂਟਾ ਕਲੌਜ਼ ਖੜਾ ਹੈ, ਆਈਸਕ੍ਰੀਮ ਵਾਲਾ ਵਾ।
ਹਾਂ ਹਾਂ, ਆਈਸਕ੍ਰੀਮ। ਚਲ ਇੱਥੋਂ ਦੀ ਆ ਜਾ।
ਲਓ ਜੀ, ਫਿਰ ਚੱਲੀਏ।
ਹੋਰ ਆ ਜਾ, ਆਪਣੀ ਗੱਡੀ ਇੱਥੇ ਹੀ ਖੜੀ ਹੈ।
ਹੋ ਗਈ road cross.
Bye bye, tata ਸਾਰਿਆਂ ਨੂੰ।
Bye bye Canada.
Bye bye Canada.
ਹੈਂ,
ਹਾਂ, ਹੁਣ welcome to ਇੰਡੀਆ ਹੋਊਗਾ ਹੁਣ।
ਗਰਮੀਆਂ 'ਚ ਫੇਰ ਐਂਟਰੀ ਹੋਊਗੀ ਹੁਣ।
ਹੈਂ, ਫੇਰ ਐਂਟਰੀ।
ਹੁਣ welcome to India, ਗਰਮੀ 'ਚ ਫੇਰ ਐਂਟਰੀ। ਆਹ ਕਿਵੇਂ ਰੇਹੜੀ 'ਚ ਖੜੀ ਆ ਉਹਨਾਂ ਦੇ ਆਈਸਕ੍ਰੀਮ ਵਾਲੀ।
ਇਹ ਆਈਸਕ੍ਰੀਮ ਵਾਲੀ ਹੈ ਨਾ। ਹਾਂ, ਵਧੀਆ ਵਾ।
ਹਾਂ, ਚਾय ਵੀ ਸਵਾਦ ਆ।
ਹਨਾ, ਚਾਹ ਬਹੁਤ ਬਹੁਤ
ਟ੍ਰੇਨ ਵੀ ਆ ਗਈ ਨਾਲ ਦੀ ਨਾਲ।
ਥੋੜੇ ਜਿਹੇ ਹੋ ਗਏ ਜੀ ਲੇਟ ਤੇ ਟ੍ਰੇਨ ਮਿਸ ਹੋ ਗਈ ਸਾਡੀ,
ਹਾਂ, ਟ੍ਰੇਨ ਵੀ ਆ ਗਈ ਪਰ ਹੋ ਗਈ ਵਿੱਚ ਕੈਚ ਕੈਚ ਹੋ ਗਈ ਪਰ।
ਨਹੀਂ ਤਾਂ ਟ੍ਰੇਨ ਦਾ ਵਿਊ ਲੈ ਲੈਂਦੇ ਹੁਣੇ। ਇਹ ਉਹ ਆ ਜਿਹੜੀ ਉਧਰੋਂ ਆਉਂਦੀ ਆ ਨਾ ਅਲਬਰਟਾ ਤੋਂ।
ਅੱਛਾ, ਉਹ ਵਾਲੀ ਆ। ਚਲੋ ਟਾਈਮ ਤੇ ਆ ਗਈ।
ਹਾਂ, ਇਹ ਹੁਣ ਆਈ ਹੈ ਮੈਨੂੰ ਲੱਗਦਾ ਬਾਰਡਰ ਤੋਂ, ਯੂ ਐਸ ਏ ਤੋਂ ਆਈ ਹੈ ਇਹ। ਇਹ ਅਲਬਰਟਾ ਅਲਬੂਟਾ ਚੱਲੀ ਹੈ ਲੱਗਦਾ।
ਅੱਛਾ, ਹਾਂ, ਚਲੋ ਜੀ, ਹੁਣ ਅਸੀਂ ਚੱਲੇ ਘਰ ਨੂੰ।
ਇਹ ਚੜਾਂਗੇ ਪਹਾੜ ਉੱਤੇ ਨੂੰ, ਰਾਈਟ ਨੂੰ।
ਹਾਂ, ਚੱਲੀਏ ਹੁਣ ਘਰ ਕੋ।
ਉਹ ਦੇਖੋ ਸਾਹਮਣੇ ਪਹਾੜ ਜ਼ਿਆਦਾ ਉੱਤੇ ਨੂੰ।
ਉਹ ਉੱਤੇ ਨੂੰ ਚੜ੍ਹਨਾ, ਦੇਖੋ, ਉਹ ਦੇਖ ਚੜਾਈ ਆਏ ਜਾਂਦੀ ਹੈ ਇੱਥੇ ਕੈਨੇਡਾ ਦੇ ਵਿੱਚ।
ਕਰੋ ਜ਼ੂਮ। ਇਹ ਯਾਦ ਹੋਣਾ ਜਿਹੜਾ ਵਾਈਟ ਰੌਕ ਆਇਆ ਉਹਨੂੰ ਯਾਦ ਹੋਣਾ ਇਹ ਪਹਾੜ, ਬਾਕੀਆਂ ਨੂੰ ਨਹੀਂ ਪਤਾ।
ਹੂੰ, ਪੂਰਾ ਸਿੱਧਾ ਪਹਾੜ
ਹੋਰ ਇਹ ਸਿੱਧਾ ਪਹਾੜ ਆ ਉੱਪਰ ਨੂੰ ਪੂਰਾ।
ਇਹ। ਚਲੋ ਜੀ, ਚਲੋ ਜੀ, ਚਲੋ ਜੀ,
ਹੈਂ।
ਚਲੋ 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 ਚਲੋ। ਵਾਹ ਜੀ ਵਾਹ।
ਪਹਿਲੇ ਗੇਅਰ ਚੜ੍ਹਦੀ ਹੈ ਕਾਰ, ਪਹਿਲੇ ਗੇਅਰ 'ਚ।
ਹੂੰ ਹੂੰ
ਹਾਂ, ਬਸ ਹੋ ਜਾਂਦੀ ਹੈ ਨਾਲ ਨਿੱਕੀ ਇੰਜਣ ਦੀ ਤਾਂ ਉਹੀ ਬਸ ਹੋ ਜਾਂਦੀ ਹੈ ਇੱਥੇ।
ਹਾਂ ਹਾਂ ਹਾਂ, ਦੇਖੋ।
ਸਨੋ ਜਦੋਂ ਇੱਥੇ ਦਾ ਪੈ ਰੋਡ ਬੰਦ ਕਰ ਦਿੰਦੇ ਆ ਰੋਡ ਇਹ, ਜੋ ਸਨੋ ਪੈ ਜਾਂਦੀ ਹੈ।
ਹਾਂ, ਇੱਥੋਂ ਤਾਂ ਫਿਰ ਗੱਡੀ ਜਾਊ ਜੱਸੇ ਉਹ।
ਬਾਹਲੀ ਸਿੱਧੀ ਆ ਤਾਂ ਦੇਖੋ,
ਹੂੰ,
ਜਿਵੇਂ ਉੱਪਰ ਨੂੰ ਮੂੰਹ ਹੋ ਗਿਆ ਕਾਰ ਦਾ ਤਾਂ।
ਹਾਂ, ਦੇਖ ਲਾ, ਆ ਚੜ੍ਹਿਆ ਆਏ ਅਸੀਂ।
ਅਜੇ ਵੀ ਪਈ ਆ ਹਜੇ, ਉਹ ਦੇਖ ਜਿਹੜੇ ਕਿੱਥੇ ਆਏ।
ਅੱਛਾ ਅੱਛਾ, ਉੱਥੇ ਤੱਕ ਆ।
ਹਾਂ,
ਹਾਂ, ਦੇਖੋ ਤੁਸੀਂ, ਉੱਪਰ ਨੂੰ ਜਾ ਰਹੇ ਹਾਂ ਅਸੀਂ।
ਕਾਰ ਦਾ ਇੰਜਣ ਛੋਟਾ ਜਿਹਾ ਰਿੰਗ ਰਿਹਾ, ਰਿੰਗ ਪਾਣੀ ਮੰਗਦਾ, ਹੁਣ ਉੱਤੇ ਜਾ ਕੇ ਪਾਵਾਂਗੇ ਇਹਨੂੰ।
ਹੂੰ,
ਕੀਆ ਨੂੰ ਤਾਂ ਕੀਆ ਤੱਕ ਹੋਇਆ ਮਤਲਬ
ਦੇਖ ਲੈ ਜੱਸੇ, ਜੇ ਜੇ ਇੱਥੋਂ ਹੁਣ ਬੰਦਾ ਚੜੂਗਾ ਤੇ ਬੰਦੇ ਤੋਂ ਚੜ ਹੁੰਦਾ, ਬੰਦੇ ਦੀ ਬੱਸ ਹੋ ਜਾਂਦੀ ਹੈ।
ਕੀਆ ਬੜੀਆਂ ਚਾਈਨਾ ਚੱਲਣ ਨੂੰ। ਤੁਰ ਕੇ ਇੱਥੇ ਐਕਸਰਸਾਈਜ਼ ਹੁੰਦੀ ਹੈ ਵਧੀਆ, ਚੜ੍ਹਨਾ ਚਾਹੀਦਾ।
ਹੂੰ ਹੂੰ, ਦੇਖ ਲਾ।
ਲਓ ਜੀ, ਆ ਗਏ ਉੱਪਰ,
ਚਲੋ ਜੀ, ਉੱਪਰ ਆ ਗਏ ਅਸੀਂ। ਹੁਣ ਹੋ ਗਈ ਸਿੱਧੀ ਰੋਡ। ਚਲੋ
ਚੜ੍ਹੇ ਆ ਪਹਾੜ।
ਚਲੋ ਜੀ, ਮਿਲਦੇ ਆ ਫਿਰ ਘਰੇ ਜਾ ਕੇ।
ਮਿਲਦੇ ਜੀ ਅਗਲੇ ਵਲੌਗ 'ਚ।
ਓਕੇ ਜੀ।